ਔਰ ਵੀ ਗਣਾ ਵੀਰ ਸਟਾਰਟ ਕਰ ਲਾ ਕਾਕਾ ਵੱਜ ਗਿਆ ਕੱਕੇ ਲਾ ਦੂੰ ਜਬਾਤ ਤੇ ਚੱਲ ਜਾ ਦੱਕਾ ਤੇਰੇ ਕੋਲ ਆਇਆ ਮਤ ਤੁਸੀਂ ਮੈਨੂੰ ਰੋਕਿਆ ਤੁਸੀਂ ਮੈਨੂੰ ਰੋਕਿਆ ਮੈਂ ਚਲਾਨ ਕੀਤਾ ਮੇਰਾ ਚਲਾਨ ਕਰ ਦੋ ਧੋਖੇਰਾ ਚਲਾਨ ਕੀਤਾ ਮੈਂ ਸੀਧੇ ਲੈਣੀ ਤੇ ਲੈਦਾ ਮੈਨੂੰ ਸੀਧੇ ਕਰਨੀ ਆ ਅੱਜ ਹੀ ਥਾਣੇ ਅੱਗੇ ਲਊਂਗਾ ਲੈ ਲਓ ਜੀ ਥਾਣੇ ਤੇ ਆਜੇ ਨਿਆਜ਼ ਕਾਮ ਆ ਹਾਂ ਠੀਕ ਆ ਸਰ ਪਾਸ਼ੇ ਨਕਮੇ ਅਫਸਰਾ ਕਰਕੇ ਪਿਆਪੁਰ ਤੋਂ ਬਦਲਾਅ ਹੋ ਰਹੀ ਆ ਸੀਧੇ ਲੈਣੀ ਚੋਣੀ ਲੈ ਲਓ ਮੈਂ ਪਿਆਪੁਰ ਨੂੰ ਮਾਰਿਆ ਨਹੀਂ ਕਹਿੰਦਾ ਵੀਰੇ ਪਰ ਸਾਡੇ ਕੁਝ ਨਕਮੇ ਅਫਸਰਾ ਕਰਕੇ ਪਿਆਪੁਰ ਤੋਂ ਨੁਕਸਾਨ ਹੋ ਰਿਹਾ ਸ਼੍ਰੀਮਾਨ ਭਗਵਾਨ ਮਾਝੀ ਨੂੰ ਬੇਨਤੀ ਕਰਦਾ ਕੁਝ ਨਕਮੇ ਅਫਸਰਾ ਦਾ ਤਬਾਦਿਆ ਕੀਤਾ ਜਾਵੇ ਮੈਚ ਚੜਦੀ ਕਲਾ ਸਪੋਰਟਸ ਕਲੱਬ ਲੁਧਿਆਣਾ ਦਾ ਕੈਰੀ ਬੋਪਰ ਆ ਸੀਨੀਅਰ ਪੰਜਾਬ ਕੋਰਡ ਮੈਂਲਿਸਟ ਗੱਲ ਕਰ ਰਿਹਾ ਵੀਰੇ ਔਰ ਸਾਡੀ ਵੀਰੇ ਲੁਧਿਆਣਾ ਦੇ ਵਿੱਚ ਇੱਕ ਸੇਵਾ ਚੱਲਦੀ ਆ ਪਿਛਲੇ 10 ਸਾਲ ਤੋਂ ਜਿਸ ਨੂੰ ਸ਼ਹਿਰ ਦੇ ਵਿੱਚ ਖੂਨ ਦੀ ਲੋੜ ਹੋਵੇ ਵੀਰੇ ਸਾਨੂੰ ਖੂਨ ਕਰਦੇ ਆ ਸਾਡੇ ਇੱਕ ਬੰਦਾ ਜਾ ਕੇ ਜਾ ਕੇ ਖੂਨਦਾਨ ਕਰਕੇ ਆਉਂਦਾ ਅੱਜ ਤੋਂ ਵੀਰੇ ਅਸੀਂ ਹੁੱਲਣਵਾਜੀ ਕਰਾਂਗੇ ਲੋਕੀ ਦਾ ਭੈਣਾਂ ਨੂੰ ਮਦਦ ਕਰਦੇ ਆ ਲੋਕਾਂ ਨੂੰ ਫ੍ਰੀ ਕੰਮ ਤੇ ਲਗਾਉਨੇ ਆ ਇਹ ਚੜਦੀ ਸਲੈਸ਼ ਕਲਾ ਸਲੈਸ਼ ਜੋਬਸ ਇੰਸਟਾਗ੍ਰਾਮ ਤੇ ਸਰਚ ਕਰ ਲੋ ਵੇਰਾ ਲੋਕਾਂ ਨੂੰ ਫ੍ਰੀ ਕੰਮ ਤੇ ਲਵਾਉਨੇ ਆ ਚੱਕਰੀ ਵਾਂਦਾ ਕਰੇਵੇ ਲੁਧਿਆਣਾ ਸ਼ਹਿਰ ਦੇ ਵਿੱਚ ਅੱਤੀ ਦਫਾ ਲੈਂਦੇ ਆ ਮੈਂ ਫ੍ਰੀ ਸੇਵਾ ਦਿੰਦਾ ਵੀਰੇ ਉਹ ਆ ਗਿਆ ਸਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਇੰਡੀਅਨ ਟ੍ਰੇਡ ਯੂਨੀਅਨ ਦਾ ਪ੍ਰੈਜ਼ੀਡੈਂਟ ਲੁਧਿਆਣਾ ਮੌਜੂਦਾ ਗੈਰੀ ਬੋਪਾ ਰਹਿ ਗੈਰੀ ਸਿੱਧੂ ਬੋਲ ਰਿਹਾ ਵੀਰੇ ਸਾਡੇ ਅਫਸਰ ਨੇ ਪੰਜਾਬ ਪੁਲਿਸ ਦੇ ਜਸਮੇਲ ਸਿੰਘ ਜੀ ਇਹਨਾਂ ਨੇ ਮੈਨੂੰ ਰੋਕਿਆ ਮੈਨੂੰ ਕਾਲੀ ਤੇ ਮੇਰੇ ਸਿਰ ਤੇ ਪੱਗ ਬੰਨੀ ਆ ਹੈਲਮਟ ਦੀ ਕੋਈ ਲੋੜ ਨਹੀਂ ਸਭ ਤੋਂ ਮੇਰੇ ਕੋਲੇ ਆ ਸਭ ਤੋਂ ਬਲੂnga ਵੀਰੇ ਆਰਸੀ ਮੇਰੇ ਕੋਲ ਹੈ ਨਹੀਂ ਸੀ ਮੈਂ ਕਿਹਾ ਭਾਈ ਆਰਸੀ ਘਰੇ ਰਹਿ ਗਈ ਮੈਂ ਮੈਂ ਸਚਾਈ ਆ ਇਹਨਾਂ ਨੇ ਕਿਹਾ ਬੇਟਾ ਲਾਇਸੈਂਸ ਦੇ ਦੋ ਮੈਂ ਕਿਹਾ ਜੇ ਲੈ ਰੋ ਫਿਰ ਮੈਨੂੰ ਕਹਿੰਦੇ ਨੇ ਜੇ ਥੋੜਾ ਚਲਾਨ ਕਰਨਾ ਮੈਂ ਕਿਹਾ ਭਾਈ ਜੀ ਕਾਹਦਾ ਕਰਾ ਪਟਾਕਾ ਵਜਦਾ ਮੈਂ ਕਿਹਾ ਜਨਾਬ ਤੁਸੀਂ ਪਟਾਕਾ ਮਾਰ ਦਿਓ ਪਟਾਕਾ ਵੱਜ ਗਿਆ ਮੇਰੇ ਇੱਥੇ ਅੱਗ ਲੱਗੇ ਫੂਕ ਜੂੰ ਫਿਰ ਮੇਰੇ ਕਹਿੰਦੇ ਤੂੰ ਮੇਰਾ ਪੰਗੇ ਨਾਲ ਹੈ ਤੂੰ ਮੇਰਾ ਉਹ ਨਾ ਕਰ ਮੈਂ ਤੈਨੂੰ ਹਾਕ ਕਰ ਦੂੰ ਮੈਂ ਤੈਨੂੰ ਬੰਦ ਕਰ ਦੂੰ ਭਾਈ ਜੀ ਕੀ ਗਲਤੀ ਆ ਮੈਂ ਵੀਰੇ 2004 ਦੇ ਵਿੱਚ 2004 ਚ ਸੀਨੀਅਰ ਪੰਜਾਬ ਪਾਵਰ ਲਿਫਟਿੰਗ ਗੋਲਡ ਮੈਡ ਲਗਾਤਾਰ ਜਿਲੀ ਵਿੱਚ ਮੈਂ 3 ਸਾਲ ਕੋਟ ਮੈਲ ਜਿੱਤੇ ਹੋਇਆ ਜੀ ਮੈਨੂੰ 50 ਪੁਲਿਸ ਦੀ ਵਰਦੀ ਮਿਲੀ ਸੀ 2004 ਦੇ ਵਿੱਚ ਮੈਂ ਕਿਉਂ ਛੱਡੀ ਆ ਕਿਉਂ ਛੱਡੀ ਆ ਵੀਰੇ ਭੈੜੇ ਅਫਸਰਾ ਕਰਕੇ ਬਸ ਗੰਦੀ ਅਫਸਰਾ ਕਰਕੇ ਮੈਂ ਵਰਦੀ ਛੱਡੀ ਆ ਵੀਰੇ ਤਾਂ ਜਨਾਬ ਖੜੇ ਨੇ ਪੁੱਛ ਲਓ ਜਨਾਬ ਕਹਿੰਦੇ ਪਬਲਿਕ ਨੂੰ ਪੁੱਛ ਪਬਲਿਕ ਹੀ ਦੱਸੂਗੀ ਦੱਸੋ ਮੈਂ ਕੋਈ ਵਢਾਕਾ ਨਹੀਂ ਮਾਰਿਆ ਮੈਂ ਕੋਈ ਰੇਸ ਨਹੀਂ ਦਿੱਤੀ ਤਾਂ ਸਭਰੇ ਕੀ ਗਲਤੀ ਆ ਸਰਦਾਰ ਬੰਦਾ ਵਾ ਆ ਮੇਰਾ ਕਾੜਾ ਕੈਮਰਾ ਮਾਰ ਦੋ ਕਿਸਾਨ ਮਜ਼ਦੂਰ ਇਕਤਾ ਦਾ ਮੈਂ ਸੀਨੀਅਰ ਆਗੂ ਆ ਵੀਰੇ ਔਰ ਇੰਡੀਅਨ ਟ੍ਰੇਡ ਯੂਨੀਅਨ ਦਾ ਪ੍ਰੈਜ਼ੀਡੈਂਟ ਆ ਵੀਰੇ ਮੈਂ ਗੈਰੀ ਸਿੱਧੂ ਗੈਰੀ ਵਪਾਰ ਹੈ ਮੇਰੀ ਵੀਡੀਓ ਬਣਾ ਲਓ ਪਬਲਿਕ ਹੀ ਬੋਲੂਗੀ ਦੱਸੋ ਵੀਰ ਖੜੇ ਸੀਗੇ ਮੈਂ ਕੀ ਨਿਆਜ਼ ਕੀਤਾ ਉਹ ਨਵੀ ਨੇ ਖੜੇ ਦੱਸਿਓ ਬਾਈ ਜੀ ਸ਼ਿਕਾਇਤ ਖਾਸ ਕਰਕੇ ਮੇਰੇ ਗੱਤ ਗੱਲ ਨਹੀਂ ਕਰਨੀ ਸਰਦਾਰ ਬੰਦਿਆ ਗੱਤ ਗੱਲ ਨਾ ਕਰਿਓ ਆਹ ਨਹੀਂ ਦੱਸਣਗੇ ਨਹੀਂ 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 ਇਹਨਾਂ ਨੇ ਧੋਖੇ ਨਾਲ ਮੇਰਾ ਲਾਇਸੈਂਸ ਫੜਿਆ ਫੇਰ ਮੈਨੂੰ ਕਹਿੰਦੇ ਵੀਰ ਮੈਂ ਚਲਾਨ ਚਲਣਾ ਬੋਨਡ ਕਰਨਾ ਕੀ ਬੋਨਡ ਕਰਨਾ ਵੀਰੇ ਵਡਾਕਾ ਮਾਰੋ ਵੀਰੇ ਹਾਂਜੀ ਸਰ ਆਮ ਲੱਗਿਓ ਆ ਜਿਹੜੇ ਕੇ ਪੇਰ ਇਹਦੇ ਨਾ ਆ ਰਿਹਾ ਸੀ ਜਿਹਦੀ ਕੇ ਆਵਾਜ਼ ਬਹੁਤ ਜ਼ਿਆਦਾ ਸਰਦਾਰ ਤੇ ਹੁੰਦਾ ਹੋਇਆ ਇਸ ਬੰਦੇ ਨੂੰ ਆਪਾਂ ਰੋਕਿਆ ਤੇ ਰੋਕਣ ਦੇ ਬਾਵਜੂਦ ਇਹ ਸ਼੍ਰੀਮਾਨ ਜੀ ਨੇ ਮੈਂ ਪਿਆਰ ਨਾਲ ਕਿਹਾ ਮੈਂ ਕਿਹਾ ਵੀ ਜੀ ਤੁਹਾਡਾ ਚਲਾਨ ਸਰਪੇਟ ਕੀਤਾ ਹੋਇਆ ਵੀ ਆਪਾਂ ਚਲਾਨ ਕਰਨ ਨਾਲ ਲਾਇਸੈਂਸ ਦੇ ਦਿੰਦੇ ਤੇ ਆਪਾਂ ਨੂੰ ਸਾਫ਼ ਸਮਝਾਇਆ ਲਾਇਸੈਂਸ ਲੈ ਲਿਆ ਤੇ ਉਸ ਤੋਂ ਬਾਅਦ ਮੈਂ ਚਲਾਨ ਕਰਨ ਲੱਗਾ ਜੀ ਸ਼੍ਰੀਮਾਨ ਜੀ ਨੇ ਮੇਰੀ ਬੇਇਤੀ ਕਰੀ ਬਹੁਤ ਜ਼ਿਆਦਾ ਬੋਲਦਾ ਰਿਹਾ ਵੀ ਮੈਂ ਐਂ ਕਰੂੰਗਾ ਜੀ ਮੇਰਾ ਤੁਸੀਂ ਚਲਾਨ ਕਿਵੇਂ ਕਰ ਸਕਦੇ ਹੋ ਤੁਸੀਂ ਬੰਦ ਕਿਵੇਂ ਕਰ ਸਕਦੇ ਹੋ ਮੈਂ ਪੁਲਿਸ ਦਾ ਐਂ ਕਰਦਾ ਜੀ ਮੈਂ ਪੁਲਿਸ ਨਾਲ ਵੀ ਪੁਲਿਸ ਇਦਾਂ ਦੀ ਆ ਦੇਖੋ ਕਿੰਨਾ ਭੈੜਾ ਬੋਲ ਰਿਹਾ ਸੀਗਾ ਹੁਣ ਵੀ ਤੁਹਾਡੇ ਲਾਈਵ ਦੇ ਵਿੱਚ ਕਿੰਨਾ ਕੋਰਸ ਬਾਰੇ ਕਿੰਨਾ ਗੱਲ ਤੋਂ ਬੋਲਿਆ ਕੁਝ ਮੜਿਆ ਆਪਣਾ ਕਰਕੇ ਆ ਦੇਖੋ ਕਿੰਨੀ ਹੁਣ ਵੀ ਕਿੰਨੀ ਇਸਲੇਵ ਕਰ ਰਿਹਾ ਫੇਰ ਕੀ ਹੋਇਆ ਇਹਦਾ ਜਿਹੜਾ ਸਲੈਂਸਰ ਆ ਸਲੈਂਸਰ ਚੇਂਜ ਕਰਨ ਕਰਕੇ ਆਪਾਂ ਚਲਾਣ ਕੀਤਾ ਨੀਸਾਨ ਸਾਹਮਣੇ ਚਲੋਣਾ ਜੀ ਕੰਪਨੀ ਨੂੰ ਪੁੱਛਿਆ ਵੀਰੇ ਮੈਂ ਗਲਤੀ ਕੀਤੀ ਆ ਮਿਹਰबानी ਬਹੁਤ ਬਹੁਤ ਧੰਨਵਾਦ ਆ